ਕੰਗਣਾ ਰਣੌਤ ਨੂੰ ਲੈ ਕੇ ਵੀ ਇੱਕ ਨਵਾਂ ਗੀਤ ਉਹਨਾਂ ਦਾ ਆ ਰਿਹਾ ਹੈ ਤੇ ਉਸ ਦੀਆਂ ਸੁਰਾਂ ਵੀ ਤੁਹਾਨੂੰ ਸੁਣਾਵਾਂਗੇ।
ਜਿਨ੍ਹਾਂ ਨਾਲ ਖੈਂਦੀ ਇਤਿਹਾਸ ਜਾਣ ਲੈ, ਦੇਣਗੇ ਜਵਾਬ ਤੇਰੇ ਮਾਰੇ ਟਾਉਂਟ ਦਾ।
ਉਹ ਏਅਰਪੋਰਟ ਯਾਦ ਕਰਵਾਇਆ ਗਿਆ ਜਦੋਂ ਕੁਲਵਿੰਦਰ ਕੌਰ ਨਾਲ ਮਸਲਾ ਭਖਿਆ ਸੀ।
ਉਹ ਸਾਡੇ ਦਿਲ ਦੀ ਹੋਈ ਹੈ। ਪਹਿਲਾਂ ਵੀ ਜਿਹੜੀ ਕੁਲਵਿੰਦਰ ਕੌਰ ਨੇ ਨਾਲ ਕੀਤੀ ਸੀ, ਉਹ ਵੀ ਪੰਜਾਬੀਆਂ ਦੇ ਦਿਲ ਦੀ ਸੀ, ਤੇ ਜਿਹੜੀ ਹੁਣ ਉਹਦੇ ਨਾਲ ਹੋਈ ਹੈ, ਉਹ ਵੀ ਸਾਡੇ ਦਿਲ ਦੀ ਹੋਈ ਹੈ। ਉਹਨੂੰ ਸਿਰਫ ਆਪਣੀ ਫਿਲਮ ਨਾਲ ਆਪਣੇ ਮਾੜੇ ਸ਼ਬਦ ਬੋਲ ਕੇ ਆਪਣੇ ਆਪ ਨੂੰ ਫੇਮਸ ਕਰਨਾ ਵੀ ਚਾਰੇ ਪਾਸੇ ਕੰਗਣਾ ਕੰਗਣਾ ਹੋ ਜੇ।
ਜੇਕਰ ਦੇਖਿਆ ਜਾਵੇ ਕਿ ਤੁਸੀਂ ਕਿਸਾਨੀ ਅੰਦੋਲਨ ਬਾਰੇ ਵੀ ਖੂਬ ਗਾਇਆ, ਉਸ ਸਮੇਂ ਵੀ ਮੌਕੇ ਦੀ ਸਰਕਾਰ ਨੂੰ ਠੋਕਵਾਂ ਜਵਾਬ ਦਿੱਤਾ ਹੈ ਤੇ ਹੁਣ ਵੀ ਜਿਹੜਾ ਕੰਗਣਾ ਰਣੌਤ ਨੂੰ ਆਪਣੇ ਗੀਤ ਗੀਤ ਰਾਹੀਂ ਠੋਕਵਾਂ ਜਵਾਬ ਦੇ ਰਹੇ ਹੋ।
ਕਿ ਸਾਲ ਵਿੱਚ ਸਹੁਰਿਆਂ ਦੇ ਇੱਕ ਅੱਧੀ ਵਾਰ ਜਾਈਏ ਗੱਜ ਵੱਜ ਕੇ, ਨਾਰ ਹੋਵੇ ਨਾਲ ਤੇ ਕਵੇਲੇ ਨਸ਼ੇ ਨਾਲ ਤੁਰੀਏ ਨਾ ਰੱਜ ਕੇ, ਰਿਸ਼ਤੇਦਾਰੀ ਦੇ ਵਿੱਚ ਖਾਲੀ ਹੱਥੀ ਜਾਂਦੇ ਹੁੰਦੇ ਨਹੀਂਓ ਫੱਬਦੇ ਹੈ। ਥੋੜੇ ਟਾਈਮ ਪਹਿਲਾਂ ਇੱਕ ਰੋਡ ਬਣਾਇਆ ਗਿਆ ਸੀ ਕਾਰ ਸੇਵਾ ਵੱਲੋਂ, ਉਸ ਰੋਡ ਦੇ ਉੱਤੇ ਕਾਵੜ ਨਿਕਲਣੀ ਸੀ ਤੇ ਉੱਥੇ ਸਿੱਖ ਭਾਈਚਾਰਾ ਖੜਾ ਸੀ। ਉੱਥੇ ਇੱਕ ਐਸਐਚਓ ਨੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਖਾਲਿਸਤਾਨੀ ਹੋ, ਆਤੰਕਵਾਦੀ ਹੋ।
ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੋਈ ਸ਼ਬਦ ਗਲਤ ਉਹਨਾਂ ਲਈ ਵਰਤਣ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਨੂੰ ਗੀਤਾਂ ਰਾਹੀਂ ਜਵਾਬ ਦਿੱਤਾ ਜਾਂਦਾ।
ਬਾਹਰੋਂ ਪਹਿਰਾਵਾ ਪਾਇਆ ਕਿਸ ਕੰਮ ਦਾ, ਅੰਦਰੋਂ ਨੇ ਜਿਨ੍ਹਾਂ ਦੀਆਂ ਨੀਤਾਂ ਖੋਟੀਆਂ। ਪੰਜਾਬ ਨੂੰ ਬੜੀ ਲੋੜ ਹੈ, ਕਿਉਂਕਿ ਜਿਹੜੇ ਮੁੰਡੇ ਅੱਜ ਕੱਲ੍ਹ ਬਾਹਰ ਨੂੰ ਜ਼ਿਆਦਾ ਜਾ ਰਹੇ ਨੇ, ਬਾਹਰ ਮੈਂ ਇੱਕ ਚੀਜ਼ ਦੇਖੀ ਹੈ, ਜਿਹੜੇ ਇੱਥੇ ਪਰੇਸ਼ਾਨ ਸੀ ਉਹ ਬਾਹਰ ਜਾ ਕੇ ਵੀ ਪਰੇਸ਼ਾਨ ਨੇ। ਬਈ ਕੋਈ ਸਾਨੂੰ ਜਿਵੇਂ ਭਾਸ਼ਣਾਂ ਤੇ ਆਪਾਂ ਕਹਿ ਲਈਏ ਵੀ ਇੱਕ ਇੱਕ ਲੀਡਰ ਭਾਸ਼ਣ ਦੇ ਰਿਹਾ ਬਈ ਮੈਂ ਬੇਰੁਜ਼ਗਾਰੀ ਖਤਮ ਕਰ ਦੂੰਗਾ।
ਬੀਜੇਪੀ ਦੇ ਐਮਪੀ ਕੰਗਣਾ ਰਣੌਤ ਅਕਸਰ ਕਿਸੇ ਨਾ ਕਿਸੇ ਮਾਮਲੇ ਤੇ ਘਿਰੇ ਰਹਿੰਦੇ ਆ, ਤਾਂ ਹੁਣ ਨਵਾਂ ਬਿਆਨ ਦੇ ਕੇ ਉਹ ਕਸੂਤੇ ਘਿਰਦੇ ਨਜ਼ਰ ਆ ਰਹੇ ਨੇ। ਤਾਂ ਇਸ ਨੂੰ ਲੈ ਕੇ ਕਿਸਾਨਾਂ ਨੇ ਮੋੜਵਾਂ ਜਵਾਬ ਦਿੱਤਾ ਹੈ ਤੇ ਉੱਥੇ ਹੀ ਸਿਆਸੀ ਲੀਡਰਾਂ ਵੱਲੋਂ ਵੀ ਠੋਕਵਾਂ ਜਵਾਬ ਦਿੱਤਾ ਗਿਆ। ਇਹ ਉੱਥੇ ਹੀ ਜੇਕਰ ਹੁਣ ਸਿੰਗਰਾਂ ਦੀ ਗੱਲ ਕਰੀਏ ਤਾਂ ਪੰਜਾਬੀ ਸਿੰਗਰ ਵੀ ਆਪਣੇ ਤਰੀਕੇ ਨਾਲ ਮੋੜਵਾਂ ਜਵਾਬ ਦੇ ਰਹੇ ਨੇ। ਤਾਂ ਇਸੇ ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਨੇ ਪੰਜਾਬੀ ਸਿੰਗਰ ਹੈਰੀ ਧਨੋਆ। ਧਨੋਆ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਜੀ ਧਨੋਆ ਸਾਹਿਬ, ਕਿਵੇਂ ਦੇਖਦੇ ਹੋ ਕਿ ਕੰਗਣਾ ਰਣੌਤ ਇੱਕ ਤੋਂ ਬਾਅਦ ਇੱਕ ਸ਼ਬਦੀ ਹਮਲਾ ਜਿਹੜਾ ਪੰਜਾਬੀ ਤੇ ਅਤੇ ਪੰਜਾਬ ਨੂੰ ਲੈ ਕੇ ਜਾਂ ਕਿਸਾਨਾਂ ਨੂੰ ਲੈ ਕੇ ਅਕਸਰ ਕੱਸ ਰਹੇ ਨੇ?
ਭਾਜੀ, ਇਹਦੇ ਵਿੱਚ ਮੈਨੂੰ ਜ਼ਿਆਦਾਤਰ ਇਹੀ ਲੱਗਦਾ ਵੀ ਦੇਖੋ, ਉਹਦੀ ਫਿਲਮ ਆ ਰਹੀ ਹੈ ਇੱਕ ਐਮਰਜੈਂਸੀ, ਤੇ ਉਹਨੇ ਇੱਕ ਸੌਫਟ ਕਾਰਨਰ ਲੱਭਿਆ ਹੋਇਆ ਬਈ ਆਪਾਂ ਇੱਕ ਟਾਰਗੇਟ ਕਮਿਊਨਿਟੀ ਨੂੰ ਕਰਦੇ ਆਂ ਤੇ ਉਹ ਕਮਿਊਨਿਟੀ ਦੀ ਗੱਲ ਚੱਕਦੀ ਹੈ। ਹੁਣ ਆਪਾਂ ਗੱਲ ਚੱਕੀ ਹੋਈ ਹੈ, ਇਹਦੇ ਨਾਲ ਉਹਨੂੰ ਬੈਨੀਫਿਟ ਮਿਲ ਰਿਹਾ। ਬੈਨੀਫਿਟ ਇਦਾਂ ਮਿਲ ਰਿਹਾ ਵੀ ਉਹਦੀ ਫਿਲਮ ਹੈ ਐਮਰਜੈਂਸੀ, ਉਹਦੀ ਨਾਲ ਪ੍ਰਮੋਸ਼ਨ ਵੀ ਹੋ ਰਹੀ ਹੈ। ਪਹਿਲਾਂ ਉਹਨੇ ਐਮਰਜੈਂਸੀ ਫਿਲਮ ਦੇ ਵਿੱਚ ਸੰਤਾਂ ਦਾ ਕਿਰਦਾਰ, ਜਿਸ 'ਚ ਉਹਨਾਂ ਨੇ ਕਿਹਾ ਵੀ ਸਾਨੂੰ ਖਾਲਿਸਤਾਨ ਚਾਹੀਦਾ। ਮੇਰੇ ਖਿਆਲ 'ਚ ਜਿੰਨੀਆਂ ਵੀ ਅੱਜ ਤੱਕ ਸਪੀਚਾਂ ਸੰਤਾਂ ਦੀਆਂ ਆਈਆਂ, ਉਹ 'ਚ ਕਦੀ ਵੀ ਖਾਲਿਸਤਾਨ ਦੀ ਮੰਗ ਨਹੀਂ ਕੀਤੀ। ਉਹ ਉਹਨੂੰ ਅਸੀਂ ਉਹ ਆਪਣੇ ਹਿਸਾਬ ਨਾਲ ਚੱਲ ਰਹੀ ਹੈ, ਉਹਨੂੰ ਮਤਲਬ ਕਿਸੇ ਚੀਜ਼ ਨਾਲ ਮਤਲਬ ਨਹੀਂ, ਉਹਨੂੰ ਕਿਸੇ ਦੇਸ਼ ਦੇ ਵਿੱਚ ਕੋਈ ਮਾਹੌਲ ਖਰਾਬ ਹੋ ਰਿਹਾ ਨਹੀਂ ਹੋ ਰਿਹਾ। ਉਹਨੂੰ ਦੇਖੋ, ਪਹਿਲਾਂ ਵੀ ਉਹਨੇ ਸਾਨੂੰ ਮਾੜਾ ਕਹਿ ਕੇ ਐਮਪੀਸ਼ਿਪ ਜਿੱਤ ਲਈ, ਕਿਉਂਕਿ ਉਹ ਹੋਰ ਤਾਂ ਦੇਣ ਕੋਈ ਨਹੀਂ ਉਹਨੂੰ ਦੇਸ਼ ਦੀ, ਵੀ ਜੇ ਉਹਨੇ ਕੋਈ ਦੇਸ਼ ਲਈ ਕੋਈ ਬਹੁਤ ਵਧੀਆ ਕੰਮ ਕੀਤੇ ਹੋਣ। ਕਿਹਾ ਤਾਂ ਕਿਸਾਨਾਂ ਨੂੰ ਮਾੜਾ ਤੇ ਉਹ ਵੱਡੀ ਜਿੱਤ ਮਿਲੀ ਉਹਨੂੰ ਉਧਰੋਂ, ਤੇ ਉਹਨੇ ਉਹ ਸੌਫਟ ਕਾਰਨਰ ਲੱਭਿਆ ਹੋਇਆ ਵੀ ਇਹਨਾਂ ਨੂੰ ਆਪਾਂ ਬਦਨਾਮ ਕਰੀਏ ਮਾੜਾ ਜਿਹਾ ਤੇ ਸਾਡੀ ਫਿਲਮ ਚੱਲ ਪਊਗੀ।
ਤਾਂ ਹੈਰੀ ਧਨੋਆ ਜਿੱਥੇ ਆਪਣੇ ਕਲਾਕਾਰੀ ਵੱਲੋਂ, ਸਿੰਗਰ ਵਜੋਂ ਜਿਹੜੇ ਆ ਆਪਣੀ ਧਾਕ ਆ ਜਿਹੜੀ ਜਮਾ ਚੁੱਕੇ ਆ ਇੰਡਸਟਰੀ ਵਿੱਚ, ਤਾਂ ਉੱਥੇ ਹੀ ਜੇਕਰ ਦੇਖਿਆ ਜਾਵੇ ਪੰਜਾਬ ਪ੍ਰਤੀ ਜਿਹੜਾ ਵੀ ਮੁੱਦਾ ਉੱਠਦਾ ਹੈ ਤਾਂ ਉਸ ਨੂੰ ਲੈ ਕੇ ਅਕਸਰ ਕੋਈ ਨਾ ਕੋਈ ਗੀਤ ਲੈ ਕੇ ਆਉਂਦੇ ਆ। ਤਾਂ ਹੁਣ ਕੰਗਣਾ ਰਣੌਤ ਨੂੰ ਲੈ ਕੇ ਵੀ ਇੱਕ ਨਵਾਂ ਗੀਤ ਉਹਨਾਂ ਦਾ ਆ ਰਿਹਾ ਹੈ ਤੇ ਉਸ ਦੀਆਂ ਸੁਰਾਂ ਵੀ ਤੁਹਾਨੂੰ ਸੁਣਾਵਾਂਗੇ। ਜਿਹੜਾ ਤੁਸੀਂ ਹੁਣੀ ਜਿਹੜਾ ਗੀਤ ਗਾਇਆ ਉਸ ਦੀ ਜਿਹੜੇ ਦਰਸ਼ਕਾਂ ਨਾਲ ਜ਼ਰੂਰ ਚਾਰ ਲਾਈਨਾਂ ਸਾਂਝੀਆਂ ਕਰੋ ਜੀ।
ਹਾਂਜੀ। ਲੱਗਦਾ ਤੂੰ ਫੇਰ ਤੋਂ ਖਰਾਕ ਭਾਲਦੀ, ਕੁਲਵਿੰਦਰ ਨਾਲ ਗੱਲ ਸਾਨੂੰ ਕਰਨੀ ਪਊ। ਪਹਿਲਾਂ ਤੇਰੇ ਇੱਕ ਕੰਨ ਉੱਤੇ ਧਰੀ ਸੀ, ਹੁਣ ਲੱਗਦਾ ਕਿ ਦੂਜੇ ਉੱਤੇ ਧਰਨੀ ਪਊ। ਜਿਨ੍ਹਾਂ ਨਾਲ ਖੈਂਦੀ ਇਤਿਹਾਸ ਜਾਣ ਲੈ, ਦੇਣਗੇ ਜਵਾਬ ਤੇਰੇ ਮਾਰੇ ਟਾਉਂਟ ਦਾ। ਜੇ ਪਹਿਲਾਂ ਕੋਈ ਕਮੀ ਪੇਸ਼ੀ ਰਹਿ ਗਈ ਲੱਗਦਾ, ਇੱਕ ਗੇੜਾ ਹੋਰ ਲਾ ਜਾ ਏਅਰਪੋਰਟ ਦਾ।
ਜੀ, ਤਾਂ ਤੁਸੀਂ ਸੁਣਿਆ ਹੈ ਕਿ ਇਹ ਉਹ ਉਹ ਏਅਰਪੋਰਟ ਯਾਦ ਕਰਵਾਇਆ ਗਿਆ ਜਦੋਂ ਕੁਲਵਿੰਦਰ ਕੌਰ ਨਾਲ ਮਸਲਾ ਭਖਿਆ ਸੀ। ਉੱਥੇ ਜਦੋਂ ਇਹ ਮਾਮਲਾ ਭਖ ਜਾਂਦਾ ਹੈ ਤਾਂ ਇਸ ਦਾ ਜਿਹੜਾ ਵੱਖ-ਵੱਖ ਤਰੀਕੇ ਨਾਲ ਕੰਗਣਾ ਰਣੌਤ ਦੇ ਚਾਹਣ ਵਾਲੇ ਜਾਂ ਬੀਜੇਪੀ ਦੇ ਸਮਰਥਕਾਂ ਵੱਲੋਂ ਟਾਰਗੇਟ ਕੀਤਾ ਗਿਆ ਸੀ ਕੁਲਵਿੰਦਰ ਕੌਰ ਨੂੰ, ਪਰ ਉੱਥੇ ਹੀ ਪੰਜਾਬੀਆਂ ਨੇ ਵੱਡਾ ਦਿਲ ਦਿਖਾਇਆ ਕਿ ਕੁਲਵਿੰਦਰ ਕੌਰ ਦੇ ਨਾਲ ਇਸ ਤਰੀਕੇ ਨਾਲ ਖੜ ਗਏ ਕਿ ਕੁਲਵਿੰਦਰ ਕੌਰ ਨੂੰ ਆਂਚ ਤੱਕ ਨਹੀਂ ਆਣ ਦਿੱਤੀ। ਤਾਂ ਉਹ ਇਸੇ ਦੇ ਸਬੰਧ ਵਿੱਚ ਇਹ ਗੀਤ ਗਾਇਆ ਗਿਆ। ਤਾਂ ਇੱਥੇ ਇੱਕ ਦਿਲਚਸਪ ਗੱਲ ਇਹ ਵੀ ਹੈ ਹੈਰੀ ਜੀ, ਜਿਹੜੀ ਕੰਗਣਾ ਰਣੌਤ ਬੀਜੇਪੀ ਲਈ ਹਰ ਰੋਜ਼ ਜਿਹੜੀ ਆ ਕੋਈ ਨਾ ਕੋਈ ਸ਼ਬਦੀ ਵਾਰ ਕਰਦੀ ਹੈ ਜਾਂ ਪੁੱਠੇ ਪੰਗੇ ਕਹਿ ਸਕਦੇ ਆ ਕਿ ਲੈ ਲੈਂਦੀ ਆ ਪੰਜਾਬੀਆਂ ਨਾਲ ਖਾਸ ਕਰਕੇ, ਉਹੀ ਬੀਜੇਪੀ ਹੁਣ ਬੈਕਫੁੱਟ ਤੇ ਚਲੀ ਗਈ ਹੈ ਤੇ ਉਸ ਨੇ ਪੱਲਾ ਝਾੜ ਲਿਆ ਕੰਗਣਾ ਦੇ ਬਿਆਨ ਤੇ। ਤਾਂ ਹੁਣ ਕੰਗਣਾ ਰਣੌਤ ਨੂੰ ਕਿਵੇਂ ਜਵਾਬ ਦੇ ਰਹੇ ਹੋ ਆਪਣੇ ਜਿਹੜਾ ਤੁਸੀਂ ਗੀਤ ਰਾਹੀਂ ਕਿ ਤੁਹਾਡੀ ਪਾਰਟੀ ਵੀ ਤੁਹਾਡੇ ਨਾਲ ਨਹੀਂ ਖੜੀ?
ਦੇਖੋ, ਇਹਦੇ ਤੇ ਮੈਂ ਗੀਤ ਅੱਜ ਜਦੋਂ ਤੁਹਾਡਾ ਫੋਨ ਆਇਆ ਉਦੋਂ ਮੈਂ ਸੋਚ ਰਿਹਾ ਸੀ ਵੀ ਇਹਦੇ ਉੱਤੇ ਵੀ ਗਾਣਾ ਚਾਹੀਦਾ, ਕਿਉਂਕਿ ਹੁਣ ਜਿਹੜੀ ਚੀਜ਼ ਹੋਈ ਹੈ ਉਹ ਸਾਡੇ ਦਿਲ ਦੀ ਹੋਈ ਹੈ। ਪਹਿਲਾਂ ਵੀ ਜਿਹੜੀ ਕੁਲਵਿੰਦਰ ਕੌਰ ਨੇ ਨਾਲ ਕੀਤੀ ਸੀ, ਉਹ ਵੀ ਪੰਜਾਬੀਆਂ ਦੇ ਦਿਲ ਦੀ ਸੀ, ਤੇ ਜਿਹੜੀ ਹੁਣ ਉਹਦੇ ਨਾਲ ਹੋਈ ਹੈ ਉਹ ਵੀ ਸਾਡੇ ਦਿਲ ਦੀ ਹੋਈ ਹੈ। ਮੈਨੂੰ ਤਾਂ ਐਂ ਲੱਗਦਾ ਵੀ ਕੱਲ ਨੂੰ ਇਹ ਬੀਜੇਪੀ ਦੇ ਖਿਲਾਫ ਨਾ ਖਲੋ ਜੇ, ਕਿਉਂਕਿ ਉਹਨੂੰ ਕਿਸੇ ਚੀਜ਼ ਨਾਲ ਮਤਲਬ ਨਹੀਂ ਹੈਗਾ। ਉਹਨੂੰ ਸਿਰਫ ਆਪਣੀ ਫਿਲਮ ਨਾਲ ਆਪਣੇ ਮਾੜੇ ਸ਼ਬਦ ਬੋਲ ਕੇ ਆਪਣੇ ਆਪ ਨੂੰ ਫੇਮਸ ਕਰਨਾ, ਵੀ ਚਾਰੇ ਪਾਸੇ ਕੰਗਣਾ ਕੰਗਣਾ ਹੋ ਜੇ। ਉਹਨੂੰ ਬੀਜੇਪੀ ਜਿਹੜੀ ਜਿਹੜੀ ਪਾਰਟੀ ਨੇ ਉਹਨੂੰ ਐਮਪੀਸ਼ਿਪ ਦਵਾਈ, ਉਹਨੇ ਉਹਦੇ ਬਾਰੇ ਵੀ ਕੁਝ ਸੋਚਿਆ ਨਹੀਂ, ਤੇ ਹੁਣ ਉਹ ਜਿਹੜੀ ਬੀਜੇਪੀ ਉਹ ਵੀ ਪਿੱਛੇ ਹਟ ਗਈ ਹੈ। ਹੁਣ ਮੈਂ ਕਹਿਣਾ ਚਾਹੁੰਦਾ ਕੰਗਣਾ ਨੂੰ ਵੀ ਬੀਜੇਪੀ ਬਾਰੇ ਵੀ ਬੋਲੇ।
ਤਾਂ ਤੁਸੀਂ ਸੁਣਿਆ ਹੈ ਕਿ ਬੀਜੇਪੀ ਦੇ ਜਿਹੜੇ ਲੀਡਰ ਨੇ, ਐਮਪੀ ਨੇ ਕੰਗਣਾ ਰਣੌਤ, ਉਹਨਾਂ ਨੇ ਜ਼ਰੂਰ ਪੰਜਾਬੀਆਂ ਨੂੰ ਇੱਕ ਵਾਰ ਟਾਰਗੇਟ ਕਰਨ ਦੀ ਮੁੜ ਤੋਂ ਕੋਸ਼ਿਸ਼ ਕੀਤੀ ਹੈ, ਪਰ ਉੱਥੇ ਹੀ ਬੀਜੇਪੀ ਨੇ ਜਿਹੜਾ ਪੱਲਾ ਉਹਨਾਂ ਤੋਂ ਝਾੜਿਆ। ਤੇ ਜੇਕਰ ਦੇਖਿਆ ਜਾਵੇ ਕਿ ਤੁਸੀਂ ਕਿਸਾਨੀ ਅੰਦੋਲਨ ਬਾਰੇ ਵੀ ਖੂਬ ਗਾਇਆ, ਉਸ ਸਮੇਂ ਵੀ ਮੌਕੇ ਦੀ ਸਰਕਾਰ ਨੂੰ ਠੋਕਵਾਂ ਜਵਾਬ ਦਿੱਤਾ ਹੈ, ਤੇ ਹੁਣ ਵੀ ਜਿਹੜਾ ਕੰਗਣਾ ਰਣੌਤ ਨੂੰ ਆਪਣੇ ਗੀਤ ਗੀਤ ਰਾਹੀਂ ਠੋਕਵਾਂ ਜਵਾਬ ਦੇ ਰਹੇ ਹੋ, ਤੇ ਅੱਗੇ ਆਉਣ ਵਾਲੀ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ ਕਿ ਅੱਗੇ ਜੇਕਰ ਕੋਈ ਅਜਿਹਾ ਕਰੇਗਾ ਪੰਜਾਬ ਪ੍ਰਤੀ ਤਾਂ ਉਸ ਨੂੰ ਗੀਤ ਰਾਹੀਂ ਇਸ ਤਰੀਕੇ ਨਾਲ ਜਵਾਬ ਦਿੱਤਾ ਜਾਏਗਾ?
ਹਾਂਜੀ, ਮੈਂ ਸ਼ੁਰੂ ਤੋਂ ਹੀ ਮਤਲਬ ਨਹੀਂ ਇਸ ਮੁੱਦਿਆਂ ਤੇ ਗਾ ਰਿਹਾ ਸੀ। ਮੈਂ ਹੁਣੇ ਵਿੱਚੇ ਜਿਹੇ ਸ਼ੁਰੂ ਕੀਤਾ, ਤਿੰਨ ਕੁ ਸਾਲ ਹੋਏ ਮੈਨੂੰ ਮੁੱਦਿਆਂ ਤੇ ਗਾਉਂਦੇ ਹੋਏ ਨੂੰ। ਇਸ ਤਰੀਕੇ ਦੇ ਵੀ ਕਈ ਚੀਜ਼ਾਂ ਇਹੋ ਜਿਹੀਆਂ ਮੁੱਦੇ ਹੁੰਦੇ ਆ ਵੀ ਸਾਡੇ ਗੁਰੂ ਘਰਾਂ ਦੇ ਵਿੱਚ ਮੁੱਦੇ ਬਹੁਤ ਸੀ ਇਹੋ ਜਿਹੇ ਜਿਹੜੇ ਮੈਂ ਚੱਕੇ ਆ, ਜਿਨ੍ਹਾਂ ਤੇ ਕਾਰਵਾਈ ਵੀ ਹੋਈ ਹੈ। ਸਾਡੇ ਯੂਪੀ ਦੇ ਵਿੱਚ ਥੋੜੇ ਟਾਈਮ ਪਹਿਲਾਂ ਇੱਕ ਰੋਡ ਬਣਾਇਆ ਗਿਆ ਸੀ ਕਾਰ ਸੇਵਾ ਵੱਲੋਂ, ਉਸ ਰੋਡ ਦੇ ਉੱਤੇ ਕਾਵੜ ਨਿਕਲਣੀ ਸੀ ਤੇ ਉੱਥੇ ਸਿੱਖ ਭਾਈਚਾਰਾ ਖੜਾ ਸੀ। ਉੱਥੇ ਇੱਕ ਐਸਐਚਓ ਨੇ ਉਹਨਾਂ ਨੂੰ ਕਹਿਤਾ ਵੀ ਤੁਸੀਂ ਖਾਲਿਸਤਾਨੀ ਹੋ, ਆਤੰਕਵਾਦੀ ਹੋ। ਅਸੀਂ ਫਿਰ ਉਸ ਗੱਲ ਨੂੰ ਚੱਕਿਆ ਸੀ ਤੇ ਉਸ ਨੂੰ ਸਸਪੈਂਡ ਕਰਾ ਕੇ ਹਟੇ ਸੀ। ਇਦਾਂ ਦੇ ਮੁੱਦੇ ਮੈਂ ਚੱਕਦਾ ਰਹਿੰਦਾ, ਕਿਉਂਕਿ ਇਹੋ ਜਿਹੇ ਮੁੱਦੇ ਅਗਰ ਨਹੀਂ ਚੱਕਾਂਗੇ, ਸਾਡੀ ਕੌਮ ਦੇ ਮੁੱਦੇ ਨੇ, ਸਾਡੇ ਪੰਜਾਬ ਦੇ ਮੁੱਦੇ ਨੇ, ਇਹ ਮੁੱਦੇ ਜੇ ਚੱਕੇ ਜਾਂਦੇ ਨੇ ਤੇ ਇਹਦੇ ਨਾਲ ਸਾਰੇ ਯੂਥ ਦੇ ਵਿੱਚ ਵੀ ਇੱਕ ਹੰਗਾਰਾ ਮਿਲਦਾ, ਕਿਉਂਕਿ ਜਿਹੜੇ ਬਾਹਲੇ ਕਲਾਕਾਰ ਨੇ ਉਹ ਇਹ ਚੀਜ਼ ਤੇ ਨਹੀਂ ਕਰ ਰਹੇ। ਜਦੋਂ ਆਪਾਂ ਯੂਥ ਨੂੰ ਆਪਣੇ ਨਾਲ ਲੈ ਕੇ ਚੱਲਦੇ, ਯੂਥ ਨੂੰ ਪਤਾ ਹੋਣਾ ਚਾਹੀਦਾ ਵੀ ਕਲਾਕਾਰ ਦਾ ਅਸਲੀ ਮੀਨਿੰਗ ਕੀ ਹੈ ਤੇ ਗੀਤਕਾਰੀ ਕਿਵੇਂ ਹੁੰਦੀ ਹੈ।
ਜੀ। ਤਾਂ ਅਕਸਰ ਅਸੀਂ ਦੇਖਦੇ ਹਾਂ ਕਿ ਬਹੁਤ ਸਾਰੇ ਕਲਾਕਾਰ ਜਿਹੜੇ ਆ ਉਹ ਆਪਣੇ ਤਰੀਕੇ ਨਾਲ ਚੱਲਦੇ ਆ, ਪਰ ਉੱਥੇ ਹੀ ਬਹੁਤ ਸਾਰੇ ਅਜਿਹੇ ਵੀ ਹੁੰਦੇ ਆ ਜਿਹੜੇ ਆਪਣੇ ਪੰਜਾਬੀਅਤ ਨੂੰ ਲੈ ਕੇ, ਆਪਣੇ ਪੰਜਾਬ ਦੇ ਕਿਸਾਨੀ ਨੂੰ ਲੈ ਕੇ ਜ਼ਿਹਨ 'ਚ ਉਹਨਾਂ ਨੂੰ ਸੰਭਾਲ ਕੇ ਚੱਲਦੇ ਆ, ਤੇ ਉਸ ਨੂੰ ਲੈ ਕੇ ਅਕਸਰ ਜਿਹੜਾ ਵੀ ਉਹਨਾਂ ਬਾਰੇ ਕੋਈ ਸ਼ਬਦ ਹੀ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੋਈ ਸ਼ਬਦ ਗਲਤ ਉਹਨਾਂ ਲਈ ਵਰਤਣ ਦੀ ਕੋਸ਼ਿਸ਼ ਕਰਦਾ ਤਾਂ ਉਹਨਾਂ ਨੂੰ ਗੀਤਾਂ ਰਾਹੀਂ ਜਵਾਬ ਦਿੱਤਾ ਜਾਂਦਾ। ਤਾਂ ਹੈਰੀ ਧਨੋਆ ਸਾਹਿਬ ਨੇ ਵੀ ਉਸੇ ਤਰੀਕੇ ਨਾਲ ਉਹਨਾਂ ਨੂੰ ਕਿਤੇ ਨਾ ਕਿਤੇ ਜਵਾਬ ਦਿੱਤਾ। ਤੇ ਹੈਰੀ ਧਨੋਆ ਜੀ, ਇੱਕ ਲਾਸਟ ਸਵਾਲ ਹੈ ਮੇਰਾ, ਤਾਂ ਮੌਜੂਦਾ ਸਥਿਤੀ ਕੀ ਬਿਆਨ ਕਰ ਰਹੀ ਹੈ? ਪੰਜਾਬ ਦੇ ਕਿਸਾਨ ਮੁੜ ਤੋਂ ਸੜਕਾਂ ਤੇ ਨੇ, ਮੁੜ ਤੋਂ ਨੌਜਵਾਨ ਬੇਰੁਜ਼ਗਾਰੀ ਵੱਲ ਵੱਧ ਰਹੇ ਆ।
ਦੇਖੋ ਜੀ, ਇਹ ਚੀਜ਼ਾਂ ਸ਼ੁਰੂ ਤੋਂ ਹੀ ਰਹੀਆਂ ਨੇ। ਦੇਖ, ਕੋਈ ਵੀ ਸਰਕਾਰ ਆਈ ਹੈ, ਅਸੀਂ ਹਰੇਕ ਨੂੰ ਭਰਵਾਂ ਹੁੰਗਾਰਾ ਦਿੱਤਾ ਹੈ। ਬਈ ਕੋਈ ਸਾਨੂੰ ਜਿਵੇਂ ਭਾਸ਼ਣਾਂ ਤੇ ਆਪਾਂ ਕਹਿ ਰਹੀਏ ਵੀ ਇੱਕ ਇੱਕ ਲੀਡਰ ਭਾਸ਼ਣ ਦੇ ਰਿਹਾ ਬਈ ਮੈਂ ਬੇਰੁਜ਼ਗਾਰੀ ਖਤਮ ਕਰ ਦੂੰਗਾ, ਸਾਨੂੰ ਤਾਂ ਬੇਰੁਜ਼ਗਾਰੀ ਖਤਮ ਚਾਹੀਦੀ ਹੈ। ਅਸੀਂ ਉਸ ਲੀਡਰ ਨੂੰ ਪੂਰਾ ਸਪੋਰਟ ਕਰਦੇ ਹਾਂ, ਫਿਰ ਉਹ ਬਾਅਦ ਚੋਂ ਸਾਡੀ ਫਿਰ ਨਹੀਂ ਬਾਂਹ ਬਾਂਹ ਫੜਦਾ। ਤੇ ਇਹਦੇ ਵਿੱਚ ਮੈਨੂੰ ਕਹਿਣ ਦਾ ਇਹ ਹੈ ਵੀ ਅਸੀਂ ਲੀਡਰ ਉਹ ਚੱਕੀਏ ਜਿਹੜਾ ਪੜ੍ਹਿਆ ਲਿਖਿਆ ਵੀ ਹੋਏ, ਜਿਹਦੀ ਕੋਈ ਬੈਕਫੁੱਟ ਵੀ ਹੋਏ। ਐਦਾਂ ਦਾ ਨਾ ਚੁਣੀਏ ਵੀ ਜਿਹੜਾ ਇੱਧਰੋਂ ਉੱਧਰੋਂ ਆਇਆ ਤੇ ਕੱਲ ਨੂੰ ਗੱਲਾਂ ਮਾਰ ਕੇ ਤੇ ਅੱਜ ਕਹਿੰਦਾ ਪੰਜਾਬ ਨੂੰ ਬਚਾ ਲਾਂਗੇ। ਪੰਜਾਬ ਨੂੰ ਬੜੀ ਲੋੜ ਹੈ, ਕਿਉਂਕਿ ਜਿਹੜੇ ਮੁੰਡੇ ਅੱਜ ਕੱਲ ਬਾਹਰ ਨੂੰ ਜ਼ਿਆਦਾ ਜਾ ਰਹੇ ਨੇ, ਬਾਹਰ ਮੈਂ ਇੱਕ ਚੀਜ਼ ਦੇਖੀ ਹੈ, ਜਿਹੜੇ ਇੱਥੇ ਪਰੇਸ਼ਾਨ ਸੀ ਉਹ ਬਾਹਰ ਜਾ ਕੇ ਵੀ ਪਰੇਸ਼ਾਨ ਨੇ, ਉਹਨਾਂ ਦੀ ਪਰੇਸ਼ਾਨੀ ਬਾਹਰ ਜਾ ਕੇ ਵੀ ਦੂਰ ਨਹੀਂ ਹੋ ਪਾ ਰਹੀ। ਤੇ ਆਪਣੇ ਦੇਸ਼ ਨੂੰ ਨਾ ਛੱਡੀਏ, ਪੰਜਾਬ ਨੂੰ ਨਾ ਛੱਡੀਏ, ਇੱਥੇ ਕੰਮ ਕਰੀਏ।
ਤਾਂ ਇੱਕ ਨੱਦਾ ਆਪਣਾ ਹੋਰ ਕੋਈ ਗੀਤ ਇਸ ਤੋਂ ਅਲੱਗ ਜਾ ਕੇ ਕੋਈ ਇੱਕ ਚਾਰ ਲਾਈਨਾਂ ਬਿਆਨ।
ਮੇਰਾ ਪਹਿਲਾਂ ਇੱਕ ਗੀਤ ਆਇਆ ਸੀਗਾ, ਇਸ ਤੇ ਕੰਗਨਾ ਤੇ ਆਇਆ ਸੀ, ਉਹ ਮੈਂ ਸੁਣਾ ਦਿੰਦਾ ਤੁਹਾਨੂੰ। ਅੱਜ ਤੱਕ ਕੌਮ ਦਾ ਸਵਾਰਿਆ ਏ ਕੀ ਇਹਨਾਂ ਜਥੇਦਾਰਾਂ ਨੇ, ਦਿਨੋਂ ਦਿਨ ਕੀਤਾ ਬਸ ਘਾਣ ਸਿੱਖੀ ਦਾ ਓਏ ਬਣੇ ਅਹੁਦੇਦਾਰਾਂ ਨੇ। ਬਾਹਰੋਂ ਪਹਿਰਾਵਾ ਪਾਇਆ ਕਿਸ ਕੰਮ ਦਾ, ਅੰਦਰੋਂ ਨੇ ਜਿਨ੍ਹਾਂ ਦੀਆਂ ਨੀਤਾਂ ਖੋਟੀਆਂ। ਸੇਵਾਦਾਰ ਮੰਨੀਏ ਜਾਂ ਚੋਰ ਆਖੀਏ, ਗੁਰੂ ਘਰੋਂ ਖਾ ਗਏ ਜਿਹੜੇ ਵੇਚ ਰੋਟੀਆਂ। ਸੇਵਾਦਾਰ ਮੰਨੀਏ ਜਾਂ ਚੋਰ ਆਖੀਏ, ਗੁਰੂ ਘਰੋਂ ਖਾ ਗਏ ਜਿਹੜੇ ਵੇਚ ਰੋਟੀਆਂ। ਹੌਸਪੀਟਲਾਂ ਦੇ ਉੱਤੇ ਨਾਮ ਗੁਰਾਂ ਦਾ ਤੇ ਵਿੱਚ ਲੁੱਟ ਪੂਰੀ ਆ।
ਤਾਂ ਇਹ ਤਾਂ ਜਿਹੜੇ ਭਖਦੇ ਮੁੱਦੇ ਆ, ਤਾਂ ਜਿਹੜੇ ਲੋਕਾਂ ਸੰਬੰਧੀ ਜਾਂ ਆਮ ਜਿਹੜੇ ਚਰਚਾ ਹੁੰਦੀ ਆ ਉਹ ਸੰਬੰਧੀ ਕੋਈ ਗਾਣਾ, ਉਹ ਵੀ ਚਾਰ ਲਾਈਨਾਂ।
ਹਾਂਜੀ, ਉਹ ਮੇਰਾ ਇੱਕ ਗੀਤ ਬਹੁਤ ਜ਼ਿਆਦਾ ਹੋਇਆ ਸੀ ਵਾਇਰਲ, ਮੈਂ ਸੁਣਾ ਦੇਣਾ। ਕਿ ਸਾਲ ਵਿੱਚ ਸਹੁਰਿਆਂ ਦੇ ਇੱਕ ਅੱਧੀ ਵਾਰ ਜਾਈਏ ਗੱਜ ਵੱਜ ਕੇ, ਨਾਰ ਹੋਵੇ ਨਾਲ ਤੇ ਕਵੇਲੇ ਨਸ਼ੇ ਨਾਲ ਤੁਰੀਏ ਨਾ ਰੱਜ ਕੇ। ਰਿਸ਼ਤੇਦਾਰੀ ਦੇ ਵਿੱਚ ਖਾਲੀ ਹੱਥੀ ਜਾਂਦੇ ਹੁੰਦੇ ਨਹੀਂਓ ਫੱਬਦੇ ਹੈ, ਕਿ ਸਹੁਰਿਆਂ ਦੇ ਸਿਰਾਂ ਤੇ ਜਵਾਈ ਫੱਬਦੇ ਜੇ ਸਹੁਰੇ ਹੋਣ ਚੱਜ ਦੇ, ਕਿ ਸਹੁਰਿਆਂ ਦੇ ਸਿਰਾਂ ਤੇ ਜਵਾਈ ਫੱਬਦੇ ਜੇ ਸਹੁਰੇ ਹੋਣ ਚੱਜ ਦੇ।
ਤਾਂ ਹੈਰੀ ਧਨੋਆ ਨੇ ਅੱਜ ਦੀ ਸਥਿਤੀ ਵੀ ਬਿਆਨ ਕਰ ਦਿੱਤੀ ਹੈ ਤੇ ਜੋ ਬੀਤੇ ਸਮੇਂ ਦਰਮਿਆਨ ਹੋਇਆ ਕੀ ਕੁਝ, ਉਹ ਜਦੋਂ ਰਿਪੋਰਟਾਂ ਖੁੱਲਦੀਆਂ ਨੇ ਉਹ ਸਾਡੇ ਸਾਹਮਣੇ ਆਉਂਦੀਆਂ। ਤਾਂ ਧਨੋਆ ਸਾਹਿਬ, ਬਹੁਤ ਬਹੁਤ ਧੰਨਵਾਦ ਜੀ।